ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਸਟੋਰੀ। ਦੋਸਤੋ, ਟ੍ਰੇਨ ਦੀ ਸੀਟ ਦੇ ਹੇਠੋਂ ਮੈਨੂੰ ਇੱਕ ਬੈਗ ਮਿਲਿਆ, ਜਿਸ ਦੇ ਵਿੱਚ ਬਹੁਤ ਸਾਰੇ ਪੈਸੇ ਸਨ। ਫਿਰ ਮੈਂ ਆਸਾ-ਪਾਸਾ ਦੇਖ ਕੇ ਜਲਦੀ-ਜਲਦੀ ਉਸ ਬੈਗ ਨੂੰ ਚੁੱਕਿਆ, ਬੰਦ ਕੀਤਾ ਅਤੇ ਉੱਥੋਂ ਦੌੜਿਆ। ਮੈਂ ਸੋਚ ਹੀ ਰਿਹਾ ਸੀ ਕਿ ਜਿਸ ਦਾ ਬੈਗ ਹੈ, ਕਿਤੇ ਉਹ ਵਾਪਸ ਤਾਂ ਨਹੀਂ ਆ ਜਾਵੇ। ਅੱਜ ਮੈਂ ਬਹੁਤ ਖੁਸ਼ ਹਾਂ, ਕਿਉਂਕਿ ਅੱਜ ਮੇਰੀ ਪਹਿਲੀ ਸੈਲਰੀ ਆਈ ਹੈ। ਆਪਣੇ ਛੋਟੇ ਜਿਹੇ ਸ਼ਹਿਰ ਦੇ ਵਿੱਚ ਇੱਥੇ ਮੈਂ ਆਪਣੀ ਪੜ੍ਹਾਈ ਪੂਰੀ ਕਰਨ ਆਇਆ ਸੀ। ਪਾਪਾ ਤਾਂ ਚਾਹੁੰਦੇ ਸੀ ਕਿ ਮੈਂ ਆਪਣਾ ਪੂਰਾ ਧਿਆਨ ਪੜ੍ਹਾਈ ਦੇ ਵਿੱਚ ਹੀ ਲਗਾਵਾਂ, ਪਰ ਮੈਂ ਘਰ ਦੀ ਹਾਲਾਤ ਦੇਖੀ ਹੈ। ਇਸ ਦੇ ਲਈ ਮੈਂ ਪੜ੍ਹਾਈ ਦੇ ਨਾਲ-ਨਾਲ ਨੌਕਰੀ ਕਰਨੀ ਵੀ ਸ਼ੁਰੂ ਕਰ ਦਿੱਤੀ। ਘਰ ਦਾ ਲੋਨ ਵੀ ਹੈ ਅਤੇ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਵੀ ਤਾਂ ਇਹੀ ਸਭ ਕਰਨਾ ਹੈ। ਫਿਰ ਮੈਂ ਪਾਰਟ ਟਾਈਮ ਇੱਕ ਜੌਬ ਜੁਆਇਨ ਕਰ ਲਿਆ, ਜਿਸ ਦੇ ਵਿੱਚ ਮੈਨੂੰ 12,000 ਰੁਪਏ ਮਿਲ ਰਹੇ ਸੀ। ਪਹਿਲੇ ਮਹੀਨੇ ਦੀ ਸੈਲਰੀ ਲਈ ਅਤੇ ਰੱਖੜੀ ਦਾ ਤਿਉਹਾਰ ਮਨਾਉਣ ਲਈ ਮੈਂ ਆਪਣੇ ਘਰ ਲਈ ਰਵਾਨਾ ਹੋ ਗਿਆ। ਘਰ ਪਹੁੰਚਣ ਦੇ ਲਈ ਮੈਨੂੰ ਪੂਰੇ 6 ਘੰਟੇ ਲੱਗੇ ਹਨ। ਇਸ ਦੇ ਲਈ ਮੈਨੂੰ ਟ੍ਰੇਨ ਦਾ ਸਫ਼ਰ ਕਰਨਾ ਪੈਂਦਾ ਹੈ। ਸੈਲਰੀ ਦੇ ਪੈਸੇ ਮੈਂ ਆਪਣੇ ਪਰਸ ਵਿੱਚ ਰੱਖੇ ਹੋਏ ਸਨ। ਤਿਉਹਾਰਾਂ ਦਾ ਟਾਈਮ ਹੈ, ਇਸ ਦੇ ਲਈ ਟ੍ਰੇਨ ਵਿੱਚ ਜਗ੍ਹਾ ਮਿਲਣਾ ਕਾਫੀ ਮੁਸ਼ਕਲ ਸੀ। ਪਰ ਇਹਨਾਂ ਸਾਰੀਆਂ ਗੱਲਾਂ ਨੂੰ ਮੈਂ ਮੁਸੀਬਤ ਨਹੀਂ ਸਮਝ ਰਿਹਾ ਸੀ, ਬਲਕਿ ਇਸ ਸਭ ਦੇ ਬਾਵਜੂਦ ਵੀ ਮੈਂ ਖੁਸ਼ ਸੀ। ਜੇਬ ਦੇ ਵਿੱਚ ਪੈਸੇ ਜੋ ਸਨ, ਜੇਕਰ ਪੈਸਾ ਕੋਲ ਹੋਵੇ ਤਾਂ ਖੁਸ਼ੀ ਤਾਂ ਹੁੰਦੀ ਹੀ ਹੈ ਅਤੇ ਇਸ ਗੱਲ ਦਾ ਅੱਜ ਮੈਨੂੰ ਅਹਿਸਾਸ ਵੀ ਹੋ ਗਿਆ ਸੀ। ਟ੍ਰੇਨ ਦਾ ਲੋਕਲ ਡੱਬਾ ਪੂਰਾ ਭਰਿਆ ਹੋਇਆ ਸੀ। ਮੇਰਾ ਸਟੇਸ਼ਨ ਅਖੀਰਲਾ ਸਟੇਸ਼ਨ ਸੀ। ਗੱਡੀ ਕਈ ਸਟੇਸ਼ਨਾਂ ਤੇ ਰੁਕੀ ਅਤੇ ਮਜ਼ੇ ਨਾਲ ਚੱਲ ਰਹੀ ਸੀ। ਪਲੇਟਫਾਰਮ ਤੇ ਅਤੇ ਉਤਰ ਕੇ ਮੈਂ ਵੀ ਮਜ਼ੇ ਲੈਂਦਾ ਅਤੇ ਕੁਝ ਖਾਂਦਾ ਪੀਂਦਾ ਆਪਣੀ ਯਾਤਰਾ ਕਰ ਰਿਹਾ ਸੀ। ਥੋੜ੍ਹੀ ਦੇਰ ਬਾਅਦ ਟ੍ਰੇਨ ਵਿੱਚ ਕੁਝ ਜਗ੍ਹਾ ਖਾਲੀ ਹੋਈ ਅਤੇ ਮੈਨੂੰ ਸੀਟ ਮਿਲ ਗਈ। ਉਹ ਸੀਟ ਖਿੜਕੀ ਦੇ ਨਾਲ ਵਾਲੀ ਸੀਟ ਸੀ। ਇਸ ਦੇ ਲਈ ਖਿੜਕੀ ਦੇ ਵਿੱਚੋਂ ਠੰਡੀ ਹਵਾ ਆ ਰਹੀ ਸੀ ਅਤੇ ਮੈਨੂੰ ਪਤਾ ਨਹੀਂ ਲੱਗਿਆ ਕਿ ਕਦੋਂ ਮੇਰੀ ਅੱਖ ਲੱਗ ਗਈ। ਤਕਰੀਬਨ 2 ਘੰਟਿਆਂ ਬਾਅਦ ਸ਼ੋਰ ਕਾਰਨ ਮੇਰੀ ਅੱਖ ਖੁੱਲ੍ਹ ਗਈ। ਹੁਣ ਜਦੋਂ ਮੈਂ ਟਾਈਮ ਦੇਖਿਆ ਤਾਂ ਮੇਰਾ ਸਟੇਸ਼ਨ ਬਸ 1 ਘੰਟੇ ਦੀ ਦੂਰੀ ਤੇ ਹੀ ਸੀ। ਮੈਨੂੰ ਪਿਆਸ ਲੱਗੀ ਅਤੇ ਮੈਂ ਆਪਣੀ ਬੋਤਲ ਲੈਣ ਲਈ ਪੈਂਟ ਦੇ ਪਿੱਛੋਂ ਵਾਲੀ ਜੇਬ ਵਿੱਚੋਂ ਪਰਸ ਕੱਢਣ ਲਈ ਹੱਥ ਪਾਇਆ ਤਾਂ ਮੇਰੀ ਤਾਂ ਜਿਵੇਂ ਜਾਨ ਹੀ ਨਿਕਲ ਗਈ, ਕਿਉਂਕਿ ਮੇਰਾ ਪਰਸ ਮੇਰੀ ਜੇਬ ਵਿੱਚ ਨਹੀਂ ਸੀ। ਮੈਂ ਇੱਕਦਮ ਖੜ੍ਹਾ ਹੋ ਗਿਆ ਅਤੇ ਆਪਣੇ ਉੱਪਰ ਥੱਲੇ ਵਾਲੀਆਂ ਸਾਰੀਆਂ ਜੇਬਾਂ ਨੂੰ ਫਰੋਲਣ ਲੱਗਿਆ। ਸੀਟ ਦੇ ਥੱਲੇ, ਬੈਗ ਦੇ ਵਿੱਚ, ਹਰ ਜਗ੍ਹਾ ਵੇਖਿਆ, ਪਰ ਮੇਰਾ ਪਰਸ ਕਿਤੇ ਨਹੀਂ ਸੀ। ਮੈਂ ਸਾਰਿਆਂ ਤੋਂ ਪੁੱਛਿਆ, ਪਰ ਸਾਰਿਆਂ ਦਾ ਜਵਾਬ ਨਾ ਹੀ ਸੀ। ਜੋ ਯਾਤਰੀ ਮੇਰੇ ਨੇੜੇ ਬੈਠੇ ਹੋਏ ਸਨ, ਉਹਨਾਂ ਸਾਰਿਆਂ ਨੂੰ ਪਤਾ ਲੱਗ ਗਿਆ ਸੀ ਕਿ ਮੇਰਾ ਪਰਸ ਗਵਾਚ ਗਿਆ ਹੈ। ਸੌਣ ਤੋਂ ਪਹਿਲਾਂ ਜਿਸ ਵੀ ਪਲੇਟਫਾਰਮ ਤੇ ਟ੍ਰੇਨ ਰੁਕੀ ਸੀ, ਲਗਭਗ ਮੈਂ ਹਰ ਪਲੇਟਫਾਰਮ ਤੇ ਉਤਰਿਆ ਹੀ ਸੀ ਕੁਝ ਨਾ ਕੁਝ ਲੈਣ ਦੇ ਲਈ। ਉੱਥੇ ਕਿਸੇ ਨੇ ਮੇਰਾ ਪਰਸ ਚੋਰੀ ਕਰ ਲਿਆ। ਕੋਈ ਟ੍ਰੇਨ ਵਿੱਚ ਭੀੜ ਹੋਣ ਦਾ ਫਾਇਦਾ ਉਠਾ ਕੇ ਮੇਰੇ ਪਰਸ ਚੋਰੀ ਕਰਕੇ ਲੈ ਗਿਆ ਅਤੇ ਮੈਨੂੰ ਕੁਝ ਵੀ ਪਤਾ ਨਾ ਲੱਗਿਆ। ਕੁਝ ਘੰਟੇ ਪਹਿਲਾਂ ਮੈਂ ਕਿੰਨਾ ਖੁਸ਼ ਸੀ ਅਤੇ ਹੁਣ ਮੇਰੀ ਉਹ ਖੁਸ਼ੀ ਖਤਮ ਹੋ ਚੁੱਕੀ ਸੀ। ਪਰਸ ਵਿੱਚ ਪੈਸਿਆਂ ਦੇ ਨਾਲ ਮੇਰੀ ਕੁਝ ਆਈਡੀ ਵੀ ਸਨ, ਜਿਸ ਦੇ ਜਾਣ ਦਾ ਵੀ ਮੈਨੂੰ ਬਹੁਤ ਦੁੱਖ ਸੀ। ਮੇਰੀ ਪਹਿਲੀ ਕਮਾਈ, ਜਿਸ ਨਾਲ ਮੇਰਾ ਤਿਉਹਾਰ ਬਹੁਤ ਸੋਹਣਾ ਹੋਣਾ ਸੀ, ਕਿਉਂਕਿ ਉਹਨਾਂ ਪੈਸਿਆਂ ਨਾਲ ਸਾਰਿਆਂ ਲਈ ਕੁਝ ਨਾ ਕੁਝ ਲੈਣ ਦਾ ਮੈਂ ਸੋਚਿਆ ਰੱਖਿਆ ਸੀ।
ਮੇਰੇ ਲਈ ਉਹ ਪੈਸੇ ਬਹੁਤ ਸਨ। ਮੈਂ ਤਾਂ ਬਸ ਉੱਥੇ ਆਪਣਾ ਸਿਰ ਫੜ ਕੇ ਬੈਠ ਗਿਆ। ਮੇਰਾ ਸਭ ਤੋਂ ਅਖੀਰਲਾ ਸਟੇਸ਼ਨ ਸੀ ਅਤੇ ਹੁਣ ਉਹ ਵੀ ਨਾ ਆ ਗਿਆ। ਟ੍ਰੇਨ ਦੇ ਵਿੱਚ ਸਾਰੇ ਉਤਰਨ ਲੱਗੇ, ਪਰ ਮੈਂ ਉੱਥੇ ਸੀਟ 'ਤੇ ਬੈਠਾ ਰਿਹਾ। ਸਾਰਿਆਂ ਨੂੰ ਜਾਂਦੇ ਉਤਰਦੇ ਹੋਏ ਵੇਖ ਰਿਹਾ ਸੀ ਅਤੇ ਸੋਚ ਰਿਹਾ ਸੀ ਕਿ ਮੈਂ ਇੰਨਾ ਲਾਪਰਵਾਹ ਕਿਵੇਂ ਹੋ ਸਕਦਾ ਹਾਂ? ਮੈਂ ਆਪਣੇ ਪਰਸ ਦਾ ਧਿਆਨ ਕਿਉਂ ਨਹੀਂ ਰੱਖਿਆ? ਇਹੀ ਸੋਚ-ਸੋਚ ਕੇ ਮੈਂ ਆਪਣੇ ਆਪ ਨੂੰ ਵਾਰ-ਵਾਰ ਕੋਸ ਰਿਹਾ ਸੀ। ਮੈਂ ਟ੍ਰੇਨ ਖਾਲੀ ਹੋਣ ਤੋਂ ਬਾਅਦ ਕੁਝ ਦੇਰ ਲਈ ਉੱਥੇ ਹੀ ਬੈਠਾ ਰਿਹਾ। ਫਿਰ ਮੈਂ ਹੌਲੀ-ਹੌਲੀ ਆਪਣੇ ਆਪ ਨੂੰ ਸੰਭਾਲਿਆ, ਫਿਰ ਉੱਠਿਆ ਅਤੇ ਖਿੜਕੀ ਵੱਲ ਨੂੰ ਜਾਣ ਲੱਗਿਆ, ਪਰ ਮੇਰੀਆਂ ਅੱਖਾਂ ਹਾਲੇ ਵੀ ਉੱਥੇ ਹੀ ਪਰਸ ਨੂੰ ਲੱਭ ਰਹੀਆਂ ਸੀ। ਸੋਚ ਰਿਹਾ ਸੀ ਕਿ ਪਤਾ ਇੱਥੇ ਹੀ ਆਸੇ-ਪਾਸੇ ਪਿਆ ਹੋਵੇ। ਇਸ ਦੇ ਲਈ ਮੈਂ ਜਾਂਦਾ-ਜਾਂਦਾ ਫਿਰ ਤੋਂ ਸਾਰੀਆਂ ਸੀਟਾਂ ਥੱਲੇ ਦੇਖਦਾ ਜਾ ਰਿਹਾ ਸੀ। ਫਿਰ ਮੇਰੀ ਨਿਗਾਹ ਇੱਕ ਸੀਟ ਥੱਲੇ ਪਏ ਇੱਕ ਲਿਫਾਫੇ 'ਤੇ ਪਈ। ਮੈਂ ਉਸ ਨੂੰ ਚੁੱਕਿਆ ਤੇ ਖੋਲ੍ਹ ਕੇ ਦੇਖਿਆ। ਉਸ ਵਿੱਚੋਂ ਇੱਕ ਹੈਂਡਬੈਗ ਨਿਕਲਿਆ। ਉਹ ਕਾਫੀ ਭਰਿਆ ਭਾਰੀ ਲੱਗ ਰਿਹਾ ਸੀ। ਫਿਰ ਉਸ ਨੂੰ ਜਲਦੀ ਦੇ ਨਾਲ ਖੋਲ੍ਹ ਕੇ ਦੇਖਿਆ। ਮੇਰੀਆਂ ਅੱਖਾਂ ਚੌਂਕ ਗਈਆਂ, ਕਿਉਂਕਿ ਉਸ ਦੇ ਵਿੱਚ ਕੈਸ਼ ਸੀ। ਫਿਰ ਮੈਂ ਫਟਾਫਟ ਉਸ ਬੈਗ ਨੂੰ ਬੰਦ ਕੀਤਾ ਅਤੇ ਉਸ ਹੈਂਡਬੈਗ ਨੂੰ ਆਪਣੇ ਵੱਡੇ ਬੈਗ ਵਿੱਚ ਪਾ ਲਿਆ। ਮੈਂ ਉਸ ਨੂੰ ਠੀਕ ਤਰ੍ਹਾਂ ਨਾਲ ਦੇਖਿਆ ਵੀ ਨਹੀਂ ਕਿ ਉਸ ਵਿੱਚ ਕਿੰਨੇ ਪੈਸੇ ਹਨ। ਮੈਂ ਸਿਰਫ ਇਹੀ ਸੋਚਿਆ ਕਿ ਜਲਦੀ-ਜਲਦੀ ਇੱਥੋਂ ਨਿਕਲਾਂ, ਕੀ ਪਤਾ ਜਿਸ ਦਾ ਬੈਗ ਹੈ ਉਹ ਬੈਗ ਲੈਣ ਲਈ ਵਾਪਸ ਆ ਜਾਵੇ। ਮੈਂ ਮਨ ਵਿੱਚ ਸੋਚਿਆ ਕਿ ਸ਼ਾਇਦ ਇਹ ਬੈਗ ਮੇਰੇ ਲਈ ਹੀ ਹੈ, ਕਿਸੇ ਤੋਂ ਛੁੱਟ ਗਿਆ ਹੈ। ਸ਼ਾਇਦ ਭਗਵਾਨ ਵੀ ਇਹੀ ਚਾਹੁੰਦਾ ਹੈ ਕਿ ਇਹ ਮੈਨੂੰ ਮਿਲੇ, ਕਿਉਂਕਿ ਇਸ ਵਿੱਚ ਇੰਨਾ ਪੈਸਾ ਹੈ ਕਿ ਮੇਰਾ ਅਤੇ ਮੇਰੇ ਘਰ ਵਾਲਿਆਂ ਦੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਸਕਦਾ ਹੈ। ਹੁਣ ਮੈਂ ਪਹਿਲਾਂ ਨਾਲੋਂ ਵੀ ਜ਼ਿਆਦਾ ਖੁਸ਼ ਸੀ। ਮੈਂ ਜਲਦੀ-ਜਲਦੀ ਉੱਥੇ ਸਟੇਸ਼ਨ ਤੋਂ ਨਿਕਲਿਆ ਅਤੇ ਆਟੋ ਰਿਕਸ਼ਾ ਲੈ ਕੇ ਆਪਣੇ ਘਰ ਆ ਗਿਆ। ਘਰ ਆ ਕੇ ਪਹਿਲਾਂ ਮੈਂ ਸਾਰਿਆਂ ਨੂੰ ਮਿਲਿਆ ਅਤੇ ਗੱਲਾਂ ਬਾਤਾਂ ਕੀਤੀਆਂ। ਫਿਰ ਮੈਂ ਇਕੱਲੇ ਵਿੱਚ ਜਾ ਕੇ ਆਪਣਾ ਬੈਗ ਖੋਲ੍ਹਿਆ ਅਤੇ ਉਸ ਦੇ ਵਿੱਚੋਂ ਬੈਗ ਨਿਕਲਿਆ। ਮੈਂ ਉਸ ਬੈਗ ਦੇ ਵਿੱਚੋਂ ਪੈਸੇ ਕੱਢੇ। ਉਹ ਪੈਸੇ ਲਗਭਗ 2 ਲੱਖ ਦੇ ਕਰੀਬ ਸਨ। ਉਸ ਤੋਂ ਇਲਾਵਾ ਇੱਕ ਪਰਸ। ਉਹ ਪਰਸ ਮੈਂ ਖੋਲ੍ਹ ਕੇ ਦੇਖਣਾ ਚਾਹਿਆ, ਪਰ ਇੰਨੇ ਨੂੰ ਕੋਈ ਬਾਹਰੋਂ ਆਵਾਜ਼ ਲਗਾਉਣ ਲੱਗਿਆ। ਇਸ ਦੇ ਲਈ ਮੈਂ ਉਸ ਨੂੰ ਫਿਰ ਤੋਂ ਬੰਦ ਕਰ ਦਿੱਤਾ। ਰੱਖੜੀ ਦੇ ਤਿਉਹਾਰ 'ਤੇ ਮੈਂ ਆਪਣੀਆਂ ਭੈਣਾਂ ਨੂੰ ਬਹੁਤ ਵਧੀਆ ਗਿਫਟ ਦਿੱਤੇ। ਨਾਲ ਹੀ ਮੈਂ ਇਹ ਵੀ ਸੋਚ ਲਿਆ ਸੀ ਕਿ ਮੈਂ ਇਹਨਾਂ ਪੈਸਿਆਂ ਦਾ ਕੀ ਕਰਨਾ ਹੈ। ਇਸ ਬਾਰੇ ਵਿੱਚ ਮੈਂ ਘਰੇ ਕੁਝ ਵੀ ਨਹੀਂ ਦੱਸਿਆ, ਸਿਰਫ ਮਨ ਹੀ ਮਨ ਵਿੱਚ ਪਲਾਨ ਬਣਾਇਆ ਸੀ। ਪਾਪਾ ਦੇ ਇੱਕ ਲੋਨ ਦੀਆਂ ਕਿਸ਼ਤਾਂ ਬਾਕੀ ਸਨ, ਉਹ ਵੀ ਮੈਂ ਪਾਪਾ ਨੂੰ ਬਿਨਾਂ ਦੱਸੇ 30,000 ਰੁਪਏ ਕਿਸ਼ਤ ਭਰ ਦਿੱਤੀ। ਬਾਕੀ ਬਚੇ ਪੈਸਿਆਂ ਦਾ ਵੀ ਮੈਂ ਇਸੇ ਤਰ੍ਹਾਂ ਹੀ ਇਸਤੇਮਾਲ ਕਰਨ ਵਾਲਾ ਸੀ। ਮੈਂ ਬਸ 3 ਦਿਨਾਂ ਦੀ ਛੁੱਟੀ ਦੇ ਲਈ ਆਇਆ ਸੀ। ਮੇਰਾ ਵਾਪਸ ਜੌਬ ਅਤੇ ਪੜ੍ਹਾਈ ਲਈ ਜਾਣ ਦਾ ਸਮਾਂ ਹੋ ਚੁੱਕਿਆ ਸੀ। ਮੈਂ ਟ੍ਰੇਨ ਦੇ ਵਿੱਚ ਜਾ ਕੇ ਬੈਠ ਗਿਆ। ਇਸ ਵਾਰ ਮੇਰੇ ਬੈਗ ਵਿੱਚੋਂ ਉਹ ਪੈਸਿਆਂ ਵਾਲਾ ਬੈਗ, ਛੋਟਾ ਬੈਗ ਵੀ ਸੀ, ਜਿਸ ਵਿੱਚ ਲਗਭਗ 1,60,000 ਰੁਪਏ ਦੇ ਕਰੀਬ ਪੈਸੇ ਸਨ ਅਤੇ ਇੱਕ ਵਾਰੀ ਚੋਰੀ ਹੋਣ ਕਰਕੇ ਇਸ ਵਾਰ ਮੈਂ ਜ਼ਿਆਦਾ ਚੁਕੰਨਾ ਹੋ ਗਿਆ ਸੀ। ਮੈਨੂੰ ਨਹੀਂ ਲੱਗਦਾ ਸੀ ਕਿ ਉਹ ਜਿਹੀ ਗਲਤੀ ਦੁਬਾਰਾ ਕਰੇਗਾ। ਮੈਂ ਆਪਣਾ ਹੱਥ ਬੈਗ ਤੋਂ ਹਟਾਇਆ ਹੀ ਨਹੀਂ। ਹੁਣ ਮੈਂ ਜਦੋਂ ਵੀ ਕਿਸੇ ਪਲੇਟਫਾਰਮ 'ਤੇ ਉਤਰਦਾ ਤਾਂ ਬੈਗ ਨੂੰ ਆਪਣੇ ਨਾਲ ਹੀ ਕਰੀਬ ਅੱਧਾ ਸਫ਼ਰ ਹੋ ਚੁੱਕਿਆ ਸੀ। ਇੱਕ ਪਲੇਟਫਾਰਮ 'ਤੇ ਗੱਡੀ ਰੁਕੀ। ਮੈਂ ਚਾਹ ਵਾਲੇ ਲੜਕੇ ਨੂੰ ਕਿਹਾ ਕਿ ਮੈਨੂੰ ਇੱਕ ਕੱਪ ਚਾਹ ਬਣਾ ਦੇ। ਉਸ ਲੜਕੇ ਨੇ ਮੈਨੂੰ ਚਾਹ ਦਾ ਕੱਪ ਫੜਾਇਆ ਅਤੇ ਜਿਵੇਂ ਹੀ ਮੇਰੇ ਵੱਲ ਵੇਖਿਆ, ਉਹ ਬਿਨਾਂ ਪੈਸੇ ਲਏ ਅਤੇ ਬਿਨਾਂ ਕੁਝ ਸੁਣੇ ਉੱਥੋਂ ਭੱਜਿਆ। ਮੈਂ ਉਸ ਨੂੰ ਆਵਾਜ਼ ਵੀ ਲਗਾਈ ਕਿ ਓਏ ਛੋਟੂ, ਤੂੰ ਕਿੱਥੇ ਜਾ ਰਿਹਾ ਹੈ? ਆਪਣੇ ਪੈਸੇ ਤਾਂ ਲੈ ਜਾ, ਪਰ ਉਹ ਤਾਂ ਭੱਜਿਆ ਹੀ ਜਾ ਰਿਹਾ ਸੀ। ਕੁਝ ਦੇਰ ਬਾਅਦ ਉਹ ਦਿਸਣਾ ਬੰਦ ਹੋ ਗਿਆ। ਸ਼ਾਇਦ ਉਹ ਕਿਸੇ ਦੁਕਾਨ 'ਤੇ ਗਿਆ ਸੀ। ਟ੍ਰੇਨ ਦਾ ਸਮਾਂ ਹੋਇਆ ਅਤੇ ਹਾਰਨ ਵੱਜਾ। ਹੌਲੀ-ਹੌਲੀ ਗੱਡੀ ਪਲੇਟਫਾਰਮ ਤੋਂ ਚੱਲਣ ਲੱਗੀ ਤਾਂ ਉਹ ਲੜਕਾ ਦੌੜਦਾ ਹੋਇਆ ਫਿਰ ਤੋਂ ਖਿੜਕੀ ਵੱਲ ਨੂੰ ਆਇਆ ਅਤੇ ਕਿਹਾ, "ਬਾਈ, ਆਪਣਾ ਪਰਸ ਲੈ ਲਓ।" ਉਸਨੇ ਮੇਰੇ ਹੱਥ ਵਿੱਚ ਮੇਰਾ ਪਰਸ ਦੇ ਦਿੱਤਾ। ਉਹ ਉੱਥੇ ਹੀ ਰੁਕ ਗਿਆ ਅਤੇ ਟ੍ਰੇਨ ਹੌਲੀ-ਹੌਲੀ ਤੇਜ਼ ਹੋ ਗਈ। ਉਸ ਲੜਕੇ ਦੇ ਚਿਹਰੇ 'ਤੇ ਜੋ ਮੁਸਕਾਨ ਅਤੇ ਸਕੂਨ ਸੀ, ਉਸਨੇ ਮੇਰੇ ਕਾਲਜੇ ਵਿੱਚ ਠੰਡ ਪਾ ਦਿੱਤੀ। ਮੈਂ ਆਪਣਾ ਪਰਸ ਦੇਖਿਆ ਅਤੇ ਉਸ ਦੇ ਵਿੱਚ ਸਭ ਉੱਦਾਂ ਹੀ ਸੀ, ਓਨੇ ਹੀ ਪੈਸੇ ਸਨ, ਇੱਕ ਵੀ ਘੱਟ ਨਹੀਂ ਸੀ। ਉਸ ਲੜਕੇ ਤੋਂ ਕੁਝ ਪੁੱਛਣਾ ਅਤੇ ਕਹਿਣ ਦਾ ਸਮਾਂ ਨਹੀਂ ਮਿਲਿਆ। ਉਹ ਲੜਕਾ ਚਾਹੇ ਗਰੀਬ ਸੀ, ਪਰ ਉਸ ਨੂੰ ਅਤੇ ਉਸਦੇ ਪਰਿਵਾਰ ਨੂੰ ਨੀਂਦ ਬਹੁਤ ਵਧੀਆ ਆਉਂਦੀ ਹੋਵੇਗੀ। ਹੁਣ ਮੈਂ ਇਹ ਸੋਚ ਰਿਹਾ ਸੀ ਕਿ ਭਗਵਾਨ ਮੈਨੂੰ ਕੀ ਦਿਖਾਉਣਾ ਅਤੇ ਸਿਖਾਉਣਾ ਚਾਹੁੰਦਾ ਹੈ। ਮੈਂ ਇੱਕ ਬੈਗ ਲਿਆਇਆ ਅਤੇ ਉਸਦੇ ਪੈਸੇ ਮੈਂ ਆਪਣੇ ਸਮਝੇ, ਜੋ ਕਿ ਇਹ ਲੜਕਾ ਮੈਥੋਂ ਕਿੰਨਾ ਛੋਟਾ ਹੈ ਅਤੇ ਮੈਨੂੰ ਜ਼ਿੰਦਗੀ ਦੀ ਕਿੰਨੀ ਵੱਡੀ ਸਿੱਖਿਆ ਦੇ ਗਿਆ ਹੈ। ਮੈਨੂੰ ਇਹ ਸਿੱਖਿਆ ਸਿਖਾ ਗਿਆ ਹੈ ਕਿ ਮੈਂ ਬੇਈਮਾਨ ਹਾਂ। ਇਹ ਸਾਰਾ ਪੈਸਾ ਬੇਈਮਾਨੀ ਦਾ ਹੈ। ਚਾਹੇ ਮੈਂ ਇਹਨਾਂ ਪੈਸਿਆਂ ਨੂੰ ਚੋਰੀ ਨਹੀਂ ਕੀਤਾ, ਪਰ ਮੈਂ ਇਹ ਵੀ ਤਾਂ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਇਹ ਪੈਸਾ ਕਿਸ ਦਾ ਹੈ। ਇੱਕ ਛੋਟਾ ਜਿਹਾ ਲੜਕਾ ਮੈਨੂੰ ਬੇਈਮਾਨ ਤੋਂ ਇਮਾਨਦਾਰ ਬਣਾ ਗਿਆ। ਮੈਂ ਸਭ ਤੋਂ ਪਹਿਲਾਂ ਜਾ ਕੇ ਉਸ ਬੈਗ ਵਿੱਚ ਦੇਖਿਆ ਕਿ ਕਿਤੇ ਕੋਈ ਪਤਾ, ਐਡਰੈਸ ਮਿਲ ਜਾਵੇ। ਉਸ ਵਿੱਚ ਇੱਕ ਪਰਸ ਸੀ, ਜਿਸ ਵਿੱਚੋਂ ਮੈਨੂੰ ਐਡਰੈਸ ਮਿਲਿਆ। ਮੈਂ ਉਸ ਬੈਗ ਨੂੰ ਉਸੇ ਪਤੇ 'ਤੇ ਭੇਜ ਦਿੱਤਾ ਅਤੇ ਨਾਲ ਹੀ ਇੱਕ ਚਿੱਠੀ ਵੀ ਲਿਖੀ, ਜਿਸ ਵਿੱਚ ਮੈਂ ਲਿਖਿਆ ਕਿ ਇਸ ਬੈਗ ਵਿੱਚ ਪੈਸੇ ਘੱਟ ਹਨ ਜੋ ਮੈਂ ਵਰਤੇ ਸੀ ਅਤੇ ਉਹ ਵੀ ਮੈਂ ਆਪਣੀ ਸੈਲਰੀ ਵਿੱਚੋਂ ਵਾਪਸ ਕਰ ਦੇਵਾਂਗਾ ਅਤੇ ਉਸ ਚਿੱਠੀ ਦੇ ਨਾਲ ਮੈਂ ਆਪਣਾ ਨੰਬਰ ਵੀ ਲਿਖਿਆ। ਮੈਨੂੰ ਨਹੀਂ ਪਤਾ ਸੀ ਕਿ ਉਹਨਾਂ ਪੈਸਿਆਂ ਲਈ ਉਹ ਮੈਨੂੰ ਮਾਫ਼ ਕਰਨਗੇ ਜਾਂ ਨਹੀਂ, ਪਰ ਹੁਣ ਮੈਂ ਹਰ ਗੱਲ ਦੇ ਲਈ ਤਿਆਰ ਸੀ। ਮੇਰੇ ਵਿੱਚ ਨਾ ਜਾਣੇ ਇੰਨੀ ਜ਼ਿਆਦਾ ਹਿੰਮਤ ਕਿੱਥੋਂ ਆ ਗਈ। ਕੁਝ ਦਿਨਾਂ ਬਾਅਦ ਉਹਨਾਂ ਦਾ ਫੋਨ ਆਇਆ। ਉਹ ਬਜ਼ੁਰਗ ਸਨ ਅਤੇ ਉਹਨਾਂ ਨੇ ਕਿਹਾ ਕਿ ਉਹਨਾਂ ਤੋਂ ਇਹ ਪੈਸੇ ਨਾ ਜਾਣੇ ਕਿੱਥੇ ਰਹਿ ਗਏ ਸਨ, ਕਿਸ ਨੇ ਕਦੋਂ ਲਏ, ਪਤਾ ਨਹੀਂ ਲੱਗਿਆ। ਉਹਨਾਂ ਨੇ ਮੈਨੂੰ ਬਹੁਤ ਸਾਰੀਆਂ ਦੁਆਵਾਂ ਅਤੇ ਆਸ਼ੀਰਵਾਦ ਦਿੱਤਾ ਅਤੇ ਉਹਨਾਂ ਨੇ ਕਿਹਾ ਕਿ ਜੇਕਰ ਤੂੰ ਬੱਚੇ ਪੈਸੇ ਨਾ ਦੇਵੇਂਗਾ ਤਾਂ ਵੀ ਕੋਈ ਗੱਲ ਨਹੀਂ, ਪਰ ਮੈਂ ਉਹ ਵਾਪਸ ਦੇਣੇ ਹਨ, ਕਿਉਂਕਿ ਪੈਸੇ ਅਤੇ ਬੈਗ ਮਿਲਣ ਦੀ ਖੁਸ਼ੀ ਇਸ ਸਕੂਨ ਦੇ ਅੱਗੇ ਕੁਝ ਵੀ ਨਹੀਂ ਸੀ। ਇਹ ਕੁਝ ਅਲੱਗ ਹੀ ਸੀ। ਉਸ ਲੜਕੇ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ। ਭਗਵਾਨ ਵੀ ਮੈਨੂੰ ਇਹੀ ਸਿੱਖਿਆ ਦੇਣਾ ਚਾਹੁੰਦਾ ਸੀ। ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਅਤੇ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਦੋਸਤੋ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ ਜੀ। ਧੰਨਵਾਦ।